Welcome to Khanna news live. Nagar council Khanna ਵੱਲੋਂ green city clean city programme ਅਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤਹਿਤ KHANNA ਸ਼ਹਿਰ ਦੇ ਵੱਖ-ਵੱਖ ਰੋਡਾਂ ਉੱਪਰ ਨਾਜਾਇਜ਼ ਕਬਜ਼ਾ ਛੁਡਵਾਉਣ ਲਈ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ। ਇਸ ਦੌਰਾਨ ਕੌਂਸਲ ਦੇ ਤਹਿ ਬਜ਼ਾਰੀ ਵਿਭਾਗ ਦੇ ਅਧਿਕਾਰੀਆਂ ਨਾਲ ਸ਼ੌਪਕੀਪਰ ਐਸੋਸੀਏਸ਼ਨ ਮਲੇਰਕੋਟਲਾ ਰੋਡ KHANNA ਦੇ ਸਮੂਹ ਦੁਕਾਨਦਾਰਾਂ ਨੇ ਵਰਿੰਦਰ ਸਿੰਘ ਦਹਿਲੇ ਦੀ ਅਗਵਾਈ ਵਿੱਚ ਦੁਕਾਨਦਾਰਾਂ ਨੂੰ ਆ ਰਹੀਆਂ ਦਰਪੇਸ਼ ਸਮੱਸਿਆਵਾਂ ਸੰਬੰਧੀ ਮੀਟਿੰਗ ਕਰਕੇ ਦੁਕਾਨ ਦੇ ਬਾਹਰ ਦਸ ਫੁੱਟ ਦਾ ਸਮਾਨ ਰੱਖਣ ਦੀ ਇਜਾਜ਼ਤ ਮੰਗੀ। ਇਸ ਮੌਕੇ ਦੁਕਾਨਦਾਰਾਂ ਨੇ ਦਲੀਲ ਕਰਦਿਆਂ ਕਿਹਾ ਕਿ ਮਲੇਰਕੋਟਲਾ ਰੋਡ ਉੱਪਰ ਜ਼ਿਆਦਾਤਰ ਕਿਰਤੀ ਲੋਕ ਆਪਣੀਆਂ ਦੁਕਾਨਾਂ ਚਲਾਉਂਦੇ ਹਨ, ਜਿਨ੍ਹਾਂ ਦੀਆਂ ਛੋਟੀਆਂ-ਛੋਟੀਆਂ ਦੁਕਾਨਾਂ ਹਨ। ਜਿਹੜੇ ਦੁਕਾਨਦਾਰ ਗੇਟ ਗਰਿੱਲਾਂ ਜਾਂ ਟਰੈਕਟਰ ਟਰਾਲੀਆਂ ਦਾ ਕੰਮ ਕਰਦੇ ਹਨ, ਉਹਨਾਂ ਲਈ ਤਹਿ ਬਜ਼ਾਰੀ ਵਿਭਾਗ ਵੱਲੋਂ ਪੰਜ ਫੁੱਟ ਤੱਕ ਸਮਾਨ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਹਨ, ਜੋ ਕਿ ਇਹ ਸਮਾਨ ਰੱਖਣ ਵਿੱਚ ਬਹੁਤ ਹੀ ਘੱਟ ਜਗ੍ਹਾ ਹੈ, ਕਿਉਂਕਿ ਮਲੇਰਕੋਟਲਾ ਰੋਡ ਸ਼ਹਿਰ ਦੇ ਹੋਰ ਰੋਡਾਂ ਨਾਲੋਂ ਚੌੜਾ ਹੈ। ਇਸ ਕਰਕੇ ਦੁਕਾਨਦਾਰਾਂ ਨੇ ਅਪੀਲ ਕੀਤੀ ਕਿ ਉਹਨਾਂ ਨੂੰ ਕੰਮ ਕਰਨ ਲਈ ਦਸ ਫੁੱਟ ਤੱਕ ਦੀ ਜਗ੍ਹਾ ਦਿੱਤੀ ਜਾਵੇ। ਦੂਜੇ ਪਾਸੇ ਸੁਪਰਵਾਈਜ਼ਰ ਮੈਡਮ ਪਰਮਜੀਤ ਕੌਰ ਨੇ ਸਮੂਹ ਦੁਕਾਨਦਾਰਾਂ ਨੂੰ ਕਿਹਾ ਕਿ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੀ ਉਲੰਘਣਾ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਤਹਿ ਬਜ਼ਾਰੀ ਵਿਭਾਗ ਵੱਲੋਂ ਪੰਜ ਫੁੱਟ ਸਮਾਨ ਦੀ ਆਗਿਆ ਰੱਖਣ ਦੀ ਇਜਾਜ਼ਤ ਦਿੱਤੀ ਹੋਈ ਹੈ ਅਤੇ ਦੁਕਾਨਦਾਰਾਂ ਦੀ ਮੁਸ਼ਕਲਾਂ ਨੂੰ ਦੇਖਦੇ ਹੋਏ ਪ੍ਰਸ਼ਾਸਨ ਤੋਂ ਪੰਜ ਤੋਂ ਸੱਤ ਫੁੱਟ ਸਿਰਫ ਮਲੇਰਕੋਟਲਾ ਰੋਡ ਤੇ ਹੀ ਸਮਾਨ ਰੱਖਣ ਦੀ ਆਗਿਆ ਦੇ ਸਕਦੇ ਹਨ। ਉਹਨਾਂ ਕਿਹਾ ਕਿ ਜੇਕਰ ਦੁਕਾਨਦਾਰ ਸੱਤ ਫੁੱਟ ਤੋਂ ਇੱਕ ਇੰਚ ਵੀ ਬਾਹਰ ਸਮਾਨ ਰੱਖਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਵਰਿੰਦਰ ਸਿੰਘ ਦਹੇਲੇ, ਚੇਅਰਮੈਨ ਪ੍ਰਿਤਪਾਲ ਸਿੰਘ ਉੱਬੀ, ਜਨਰਲ ਸਕੱਤਰ ਭਗਤ ਸਿੰਘ, ਰਾਜਕੁਮਾਰ ਬੱਤਾ, ਜੁਆਇੰਟ ਸਕੱਤਰ ਨਰਾਤਾ ਸਿੰਘ ਵਿਰਦੀ, ਬਲਦੇਵ ਸਿੰਘ ਮਠਾੜੂ, ਮੀਤ ਪ੍ਰਧਾਨ ਕੇਸਰ ਸਿੰਘ, ਰਾਜੇਸ਼ ਵਰਮਾ, ਫਿਰੋਜ਼ ਖਾਂ ਮਤਾਨੀਆ, ਪਵਨ ਕੁਮਾਰ, ਮੇਵਾ ਸਿੰਘ, ਨਿਰਮਲ ਸਿੰਘ ਝੱਜ, ਮਲਕੀਤ ਸਿੰਘ ਭੋਡੇ ਅਤੇ ਸੰਪੂਰਨ ਸਿੰਘ ਦਹਿਲੇ ਆਦਿ ਹਾਜ਼ਰ ਸਨ।
ਜਗ੍ਹਾ ਦਿੱਤੀ ਜਾਵੇ, ਕੀ ਕਹਿਣਾ ਇਸ ਬਾਰੇ?
ਹਾਂਜੀ, ਵੈਸੇ ਦੁਕਾਨ ਆਪਣੀ ਜਿਹੜੀ ਰੋਡ ਆ, ਇਹਨਾਂ ਨੇ ਪਹਿਲਾਂ ਤਾਂ ਮੈਂ ਇਹਨਾਂ ਦਾ thanks, ਦਿਲੋਂ ਧੰਨਵਾਦ ਕਰਦੇ ਵੀ ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਪੰਜ ਫੁੱਟ ਤੱਕ ਇਹਨਾਂ ਨੇ ਐਮ ਐਲ ਏ ਸਾਹਿਬ ਤੱਕ ਡਿਮਾਂਡ ਰੱਖੀ ਸੀ ਵੀ ਅਸੀਂ ਆਪਣੀ ਸ਼ਟਰਿੰਗ ਜੋ ਉੱਪਰ ਸ਼ੈੱਡ ਆ ਪੰਜ ਫੁੱਟ ਤੱਕ ਕਰ ਲਾਂਗੇ, ਇਹਨਾਂ ਨੇ ਕਰ ਲਿਆ। ਹੁਣ ਕੁਛ ਕੁ ਦੁਕਾਨਦਾਰਾਂ ਦੀ ਮਤਲਬ ਸਮੱਸਿਆ ਹੁੰਦੀ ਆ, ਜਿਵੇਂ ਕੋਈ ਗੇਟ ਬਣਾ ਰਿਹਾ, ਕੋਈ ਗਰਿੱਲ ਬਣਾ ਰਿਹਾ, ਉਹ ਪੰਜ ਫੁੱਟ ਤੋਂ ਬਾਅਦ ਜਾ ਕੇ ਵੀ ਬਣਾਉਣੀ ਪੈ ਜਾ ਸਕਦੀ ਆ। ਉਹ ਇਹਨਾਂ ਨੂੰ ਮੈਂ ਕਹਿ ਤਾ ਵੀ ਜਿੰਨਾ ਕੁ ਟਾਈਮ ਉਹ ਬਣਾਉਂਦੇ ਆ ਵੀ ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਬਣਾ ਸਕਦਾ। ਤੇ ਸੱਤ ਕੁ ਫੁੱਟ ਤੱਕ ਚਲੋ ਇਹ ਕਹਿੰਦੇ ਤੁਸੀਂ ਸਮਾਨ ਰੱਖ ਲਾਂਗੇ, ਇੱਕ ਅੱਧੇ ਫੁੱਟ ਦਾ ਕੋਈ ਇੰਨਾ ਜ਼ਿਆਦਾ ਉਹ ਨਹੀਂ ਹੁੰਦਾ ਵੀ ਮਤਲਬ ਜੇ ਸੱਤ ਫੁੱਟ ਰੋਡ 'ਤੇ ਹੀ ਆ ਕੇ ਲੱਗ ਗਿਆ, ਫਿਰ ਉਹ ਤਾਂ ਦੁਕਾਨਦਾਰਾਂ ਨੂੰ ਖੁਦ ਨੂੰ ਆਪ ਦੇਖਣਾ ਪੈਣਾ ਵੀ ਅਸੀਂ ਇਸ ਤੋਂ ਪੰਜ ਫੁੱਟ ਤੱਕ ਰਹੀਏ। ਕਈ ਵਾਰ ਕੀ ਕਿਤੇ ਕਿਤੇ ਨਾ ਰੋਡ ਆਪਣੀ ਮਤਲਬ ਪੂਰੀ ਪ੍ਰੋਪਰ ਨਹੀਂ ਹੈਗੀ, ਜੇ ਆਪਾਂ ਕਹੀਏ ਪਚਾਸੀ ਫੁੱਟ ਆ, ਸਾਰੇ ਪਚਾਸੀ ਫੁੱਟ ਨਹੀਂ ਹੈਗੀ। ਮੈਂ ਕਾਫੀ ਜਗ੍ਹਾ 'ਤੇ ਦੇਖੀ ਆ, ਰੋਡ 'ਤੇ ਕਿਤੋਂ ਜਗ੍ਹਾ ਵੱਧ ਆ ਅੱਗੇ, ਕਿਤੇ ਜਗ੍ਹਾ ਘੱਟ ਆ।
ਇਹ ਦੁਕਾਨਾਂ ਨਾ ਛੋਟੀਆਂ ਨੇ, ਉਹ ਬਣਾ ਵੀ ਉਹਨਾਂ ਰੱਖਣ ਦੀ ਪ੍ਰੋਬਲਮ
ਹਾਂ, ਨਹੀਂ ਰਹਿਣੀ ਜਗ੍ਹਾ ਇੰਨੀ ਓ ਅੱਗੇ ਨੂੰ ਤਾਂ
ਪੂਰੀ। ਜਿਹੜੀਆਂ ਰੇਹੜੀਆਂ ਖੜੀਆਂ ਉਹ
ਉਹ ਅਸੀਂ ਚੁਕਵਾ ਦਾਂਗੇ, ਰੇਹੜੀਆਂ ਫੜੀਆਂ ਦੇ ਚਲਾਨ ਕੱਟਾਂਗੇ ਹੁਣ ਅਸੀਂ ਅਸੀਂ ਵੀ ਮੈਂ ਚਲਾਉਣੀ ਹੈ ਦੁਕਾਨ।
ਜਿਹੜੀ ਦੁਕਾਨਾਂ ਦੀ ਸਮੱਸਿਆ ਵਾ, ਕਹਿੰਦੇ ਜੀ ਅ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਰੇਹੜੀ ਜ਼ਿਆਦਾ।
ਹਾਂਜੀ ਹਾਂਜੀ ਪੰਜ ਵਜੇ ਤੋਂ ਬਾਅਦ ਵੀ ਅਸੀਂ ਡਿਊਟੀ ਕਰਾਂਗੇ ਹੁਣ ਉਹਨਾਂ ਦੀ, ਰੇਹੜੀਆਂ ਚੁਕਵਾਉਣ ਦੀ ਡਿਊਟੀ
ਮੈਮ, ਜੀਟੀ ਰੋਡ ਤੇ ਵੀ ਕਾਫੀ ਰੇਹੜੇ।
ਉਹ ਉੱਥੋਂ ਵੀ ਕਰਾਂਗੇ ਜੀ। ਹੁਣ ਸਾਰੇ ਰੇਹੜੀਆਂ ਵਾਲੀ, ਪਹਿਲਾਂ ਹੁਣ ਰੇਹੜੀਆਂ 'ਤੇ ਹੀ ਅਸੀਂ ਫੋਕਸ ਕਰਨਾ। ਹੁਣ ਆਪਣੀ ਤਾਂ ਇੱਧਰੋਂ ਹੋ ਗਈ, ਤੁਸੀਂ ਦੇਖਦੇ ਹੋਵੋਗੇ ਕਿ ਜੀ ਟੀ ਰੋਡ 'ਤੇ ਵੀ ਕਾਫੀ ਮਤਲਬ ਦੁਕਾਨਦਾਰਾਂ ਨੇ ਆਪਣੀਆਂ ਉਹ ਕਰ ਲਈਆਂ, ਜਿਵੇਂ ਉਹ ਸੀਗੇ ਚੁੱਲ੍ਹੇ ਵਾਲੇ ਸੀਗੇ, ਰਸੋਈ ਵਾਲੇ ਸੀਗੇ ਅਤੇ ਨਾਲ ਵਰਧਮਾਨ ਵਾਲੇ ਨੇ, ਉੱਧਰੋਂ ਆਪਣੇ ਹਰਗਣਾ ਵਾਲੇ ਨੇ, ਪੁਰੇਵਾਲ ਜੀ ਨੇ, ਕਾਫੀ ਨੇ ਆਪਣੇ ਲੈ ਗਏ ਪਿੱਛੇ।
ਜਿਹੜੇ ਡਾਕਖਾਨੇ ਮੂਹਰੇ ਜਿਹੜੀ ਪਾਰਕਿੰਗ ਬਣੀ ਆ, ਕਾਰ ਪਾਰਕਿੰਗ ਬਣੀ ਆ, ਉਹਦਾ
ਉਹ ਤਾਂ ਜੀ ਦੇਖੋ ਕਮੇਟੀ ਨੇ ਹੀ ਬਣਾਈ ਸੀਗੀ ਪਹਿਲਾਂ, ਉਹਦੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ, ਨਾ ਆਪਾਂ ਐਵੇਂ ਤੋੜ ਸਕਦੇ ਹਾਂ ਕਿਸੇ ਨੂੰ, ਹੈ ਨਾ, ਉਹ ਨਹੀਂ ਮੈਂ ਤੋੜ
ਮੈਡਮ, ਸਿਗਨਲ ਦੇ ਕੋਲ ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ, ਕੀ ਪ੍ਰੋਬਲਮ? ਉਦੋਂ ਹੀ ਰੇਹੜੀਆਂ ਆਉਂਦੀਆਂ, ਉਦੋਂ ਹੀ ਟ੍ਰੈਫਿਕ।
ਅਸੀਂ ਸ਼ਾਮ ਨੂੰ ਕੋਸ਼ਿਸ਼ ਕਰਾਂਗੇ ਜੀ ਹੁਣ ਵੀ ਸ਼ਾਮ ਨੂੰ ਰੇਹੜੀਆਂ 'ਤੇ ਥੋੜ੍ਹਾ ਜ਼ਿਆਦਾ ਧਿਆਨ ਦਿੱਤਾ ਜਾਵੇ।
ਪਰ ਜਿਨ੍ਹਾਂ ਨੇ ਫੜੀਆਂ ਥੋੜੀਆਂ ਪਰਮਾਨੈਂਟ ਵਧਾਈਆਂ ਹੋਈਆਂ ਪੰਜ ਫੁੱਟ ਤੋਂ ਵੱਧ, ਉਹਨਾਂ ਲਈ ਕੀ ਕਾਰਵਾਈ ਹੈ?
ਕਿੱਥੇ ਦੁਕਾਨਾਂ 'ਤੇ ਉਹਨਾਂ ਦੇ ਉਹ ਕਰ ਦਾਂਗੇ ਅਸੀਂ। ਇੱਥੇ ਵੀ ਉਹ ਕੀਤਾ ਸਾਰਿਆਂ ਨੂੰ ਵੀ ਜਿਨ੍ਹਾਂ ਦੇ ਪੰਜ ਫੁੱਟ ਤੋਂ ਜ਼ਿਆਦਾ ਨੇ ਉਹ ਆਪਣੀਆਂ ਸਹੀ ਕਰ ਲਓ, ਵੀ ਪੰਜ ਫੁੱਟ ਤੋਂ ਅੱਗੇ ਨਹੀਂ ਆਉਣੀ ਹੈਗੀ।
ਮੈਡਮ, ਜਿਹੜੀ ਜਿਹੜੀ ਜੀਟੀ ਰੋਡ ਤੇ ਪਾਰਕਿੰਗ ਬਣੀ ਹੋਈ ਹੈ ਕਾਰਾਂ ਦੀ, ਉਹ ਤਾਂ ਆਪਣੇ ਦੁਕਾਨਦਾਰਾਂ ਨੇ ਖੁਦ ਬਣਾਈ ਹੋਈ ਹੈ ਜੀ ਉਹ।
ਨਹੀਂ, ਉਹਦੇ ਬਾਰੇ ਮੈਂ ਈਓ ਸਾਹਿਬ ਨਾਲ ਗੱਲ ਕਰ ਲੂੰਗੀ ਜੀ, ਉਹਦੇ ਬਾਰੇ ਮੈਨੂੰ ਕੁਛ ਪਤਾ ਨਹੀਂ ਹੈਗਾ ਵੀ ਉਹ ਕਿਹਨੇ ਬਣਾਈ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਬਣਾਈ ਹੋਈ ਆ।
ਮੈਮ, ਹੋਰ ਕਿੰਨੀ ਕੁ ਤਕਲੀਫ ਲਈ ਆ ਜਿਹੜੇ ਦੁਕਾਨਦਾਰਾਂ ਨਾਲ ਮੀਟਿੰਗ ਕਰੀ, ਕਿੰਨੀ ਕੁ ਤਕਲੀਫ ਦਿੱਤੀ ਗਈ ਆ?
ਨਹੀਂ ਜੀ, ਕੁਝ ਕੁਝ ਸਾਲ ਹੀ ਹੋਏ ਨੇ ਮੈਡਮ।
ਵੈਸੇ ਤਾਂ ਇੱਥੇ ਪੰਜ ਫੁੱਟ ਤੱਕ ਹੀ ਆ ਰਿਲੀਫ, ਤਾਂ ਪੰਜ ਫੁੱਟ ਤੱਕ ਹੈ। ਚਲੋ ਇਹਨਾਂ ਦੀਆਂ ਕੁਛ ਹੁੰਦੀਆਂ ਨੇ ਹੈ ਨਾ, ਕਈ ਦੁਕਾਨਦਾਰ ਦੇ ਆਪਾਂ ਵੀ ਹੁਣ ਸਮਝਦਾਰ ਆ ਵੀ ਪ੍ਰੋਬਲਮਸ ਹੁੰਦੀ ਆ, ਪੰਜ ਫੁੱਟ ਤੋਂ ਚੀਜ਼ ਨਹੀਂ ਹੋ ਸਕਦੀ ਹੈਗੀ। ਇਹਨਾਂ ਨੇ ਸੱਤ ਫੁੱਟ ਤੱਕ ਕਿਹਾ, ਆਪਾਂ ਉਹਨਾਂ ਨੂੰ ਕੋਆਪਰੇਟ ਕਰਦੇ ਹਾਂ ਸੱਤ ਫੁੱਟ ਤੱਕ, ਬਟ ਇਹ ਨਹੀਂ ਹੈਗਾ ਵੀ ਰੋਡ ਸੱਤ ਫੁੱਟ ਦੇ ਨਾਲ ਜਾ ਕੇ ਕਿਸੇ ਦੀ ਦੁਕਾਨ ਮੂਹਰੇ ਸੱਤ ਫੁੱਟੇ ਜਗ੍ਹਾ ਆਪਾਂ ਸੱਤ ਫੁੱਟੇ ਕਵਰ ਕਰ ਲਈ, ਐਵੇਂ ਨਹੀਂ ਹੈਗਾ, ਉੱਥੇ ਧਿਆਨ ਦੇਣਾ ਪੈਣਾ।
ਸਰ, ਕੀ ਨਾਮ ਹੈ ਆਪਣਾ? ਸਰ, ਕੀ ਨਾਮ ਹੈ ਆਪਣਾ?
ਬਰਿੰਦਰ ਸਿੰਘ।
ਅੰਕਲ ਜੀ, ਕੀ ਸੀ ਮੋਟਿਵ ਅੱਜ ਦੀ ਮੀਟਿੰਗ ਕਿੱਥੇ ਗਈ ਹੈ ਜੀ?
ਅੱਜ ਦਾ ਮੋਟਿਵ ਤਾਂ ਇਹ ਹੈ ਵੀ ਪਿਛਲੇ ਕਾਫੀ ਦਿਨਾਂ ਤੋਂ ਤਹਿ ਬਜ਼ਾਰੀ ਦਾ ਜਿਹੜਾ ਸ਼ਹਿਰ ਦੇ ਲੈਵਲ ਤੇ ਚੱਲਿਆ ਹੋਇਆ, ਸਾਡੇ ਰੋਡ ਤੇ ਵੀ ਇਹ ਆਪਰੇਸ਼ਨ ਹੋਇਆ।
ਤੇ ਮੈਡਮ ਜੀ, ਸਾਰਿਆਂ ਵਾਸਤੇ ਹੁੰਦਾ ਹੈ।
ਇਹ ਸਰ ਰਿਲੇਟਿਵ ਆਏ ਹੋਏ।
ਸਾਡਾ ਸਾਡਾ ਰੋਡ ਜਿਹੜਾ ਸਾਰੇ ਰੋਡਾਂ ਨਾਲੋਂ ਜ਼ਿਆਦਾ ਚੌੜਾ, ਲਿੰਕ ਰੋਡਾਂ ਨਾਲੋਂ, ਖੰਨੇ ਦੇ ਨਾਲੋਂ। ਔਰ ਇੱਥੇ ਇਕੱਲਾ ਟ੍ਰੇਡਿੰਗ ਦਾ ਹੀ ਕੰਮ ਨਹੀਂ, ਜਿਹੜੇ ਬਾਜ਼ਾਰਾਂ 'ਚ ਇਕੱਲਾ ਟ੍ਰੇਡਿੰਗ ਦਾ ਕੰਮ ਹੈ ਉੱਥੇ ਬੰਦਾ ਸਮਾਨ ਆਪਣਾ ਅੰਦਰ ਕਰ ਸਕਦਾ। ਸਾਡੇ ਰੋਡ ਦੇ ਉੱਤੇ ਕਾਫੀ ਦੁਕਾਨਦਾਰ ਇਹੋ ਜਿਹੇ ਨੇ ਜਿਹੜੇ ਦਸਤਕਾਰੀ ਕਰਦੇ ਨੇ, ਕੋਈ ਰਿਪੇਅਰ ਕਰਦਾ, ਕੋਈ ਮੈਨੂਫੈਕਚਰ ਕਰਦਾ, ਕੋਈ ਮੰਜੇ ਬਣਾ ਰਿਹਾ। ਮੈਂ ਇੱਕ ਐਸੀਆਂ ਦੁਕਾਨਾਂ ਵੀ ਦੇਖੀਆਂ ਜਿੱਥੇ ਅੰਦਰ ਵੈਲਡਿੰਗ ਸੈੱਟ ਪਿਆ ਔਰ ਹੋਰ ਸਮਾਨ ਪਿਆ, ਅੰਦਰ ਕੋਈ ਵੀ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਉਹਦੇ ਕੋਲ, ਲੇਕਿਨ ਉਹ ਬਾਹਰ ਜਿਹੜਾ ਕੰਮ ਕਰ ਰਿਹਾ ਉਹਨੂੰ ਇੱਕਦਮ ਉਠਾ ਲਈਏ ਉੱਥੋਂ, ਉਹਦੀ ਰੋਜੀ ਰੋਜੀ ਦੇ ਉੱਤੇ ਅਸਰ ਪੈਂਦਾ। ਅਸੀਂ ਮੈਡਮ ਨੂੰ ਅੱਜ ਸੱਦ ਕੇ ਇਹ ਰਿਕੁਐਸਟ ਕਰੀ ਆ ਵੀ ਸਾਡਾ ਰੋਡ ਚੌੜਾ ਹੈ ਸਾਰਿਆਂ ਨਾਲੋਂ, ਪਰ ਉਹ ਜਿਹੜੇ ਦੁਕਾਨਦਾਰ ਹੈ ਸਾਡੇ ਦਸਤਕਾਰੀ ਕਰਦੇ ਨੇ, ਟ੍ਰੇਡਿੰਗ ਦਾ ਇਕੱਲਾ ਹੁੰਦਾ ਅਸੀਂ ਕਹਿੰਦੇ ਨਹੀਂ ਸੀਗੇ, ਦਸਤਕਾਰੀ ਦੇ ਜਿਹੜੇ ਦੁਕਾਨਦਾਰ ਨੇ, ਉਹਨਾਂ ਦੇ ਅਸੀਂ ਫੈਸਿਲਿਟੀ ਲਈ ਅਸੀਂ ਜਗ੍ਹਾ ਦਸ ਫੁੱਟ ਦਸ ਫੁੱਟ ਡਿਮਾਂਡ ਕਰੀ ਸੀ ਵੀ ਦਸ ਫੁੱਟ ਜਗ੍ਹਾ ਦੇ ਵਿੱਚ ਕੰਮ ਕਰਨ ਦਾ ਜਾਂ ਸਮਾਨ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਇਹਨਾਂ ਨੇ ਉਹ ਸੱਤ ਫੁੱਟ ਸਾਡੀ ਮਨਜ਼ੂਰ ਕਰੀ ਹੈ। ਅਸੀਂ ਉਹ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਵੀ ਸਾਨੂੰ ਮਿਲਿਆ। ਇਹਨਾਂ ਦਾ ਵੀ ਅਸੀਂ ਸਮਝਦੇ ਹਾਂ ਪ੍ਰੋਬਲਮ ਹੈ ਜਿਹੜੀ ਕਾਨੂੰਨ ਦੇ ਵਿੱਚ ਬੰਨੇ ਹੋਏ ਨੇ, ਪਰ ਸਾਡਾ ਰੋਡ ਦੇ ਉੱਤੇ ਦਸਤਕਾਰੀ ਜ਼ਿਆਦਾ ਹੋਣ ਕਰਕੇ ਔਰ ਜ਼ਿਆਦਾ ਚੌੜੀ ਹੋਣ ਕਰਕੇ ਸਾਡਾ ਪੱਖ ਅਸੀਂ ਜਿਹੜਾ ਰੱਖਿਆ ਉਹਨਾਂ ਨੇ ਮੰਨਿਆ। ਪਹਿਲਾਂ ਵੀ ਅਸੀਂ ਇਹਨਾਂ ਦੇ ਜੇ ਸ਼ੈੱਡਾਂ ਦੇ ਵਿੱਚ ਅਸੀਂ ਕੋਆਪਰੇਸ਼ਨ ਪੂਰੀ ਕਰੀ ਆ ਇਹਨਾਂ ਨੂੰ, ਔਰ ਮੈਂ ਤਾਂ ਇਹ ਕਹਿਣਾ ਵੀ ਅੱਗੇ ਤੋਂ ਅਸੀਂ ਆਪਣਾ ਧਿਆਨ ਰੱਖਾਂਗੇ। ਜਿਹੜਾ ਪ੍ਰੋਬਲਮ ਸਾਡੇ ਮੈਂਬਰਾਂ ਨੇ ਦੱਸੀ ਹੈ ਰੇਹੜੀਆਂ ਵਾਲਿਆਂ ਦੀ, ਉਹ ਇਹਨਾਂ ਨੇ ਫਿਰ ਭਰੋਸਾ ਦਵਾਇਆ ਵੀ ਉਹ ਹੱਲ ਕਰਨਗੇ। ਤਿਉਹਾਰਾਂ ਦੇ
ਦੁਕਾਨਾਂ ਦੇ ਮੂਹਰੇ ਰੇਹੜੀਆਂ ਖੁਦ ਦੁਕਾਨਾਂ ਤੇ ਚੜਾਉਂਦੇ ਨੇ, ਉਹਦਾ ਕਾਰਨ ਕੀ ਹੈ?
ਦੇਖੋ, ਸੱਤ ਫੁੱਟ ਦੇ ਅੰਦਰ ਜਾਊਗਾ ਹਰੇਕ ਚੀਜ਼। ਅਸਲ ਅਸਲ ਪ੍ਰੋਬਲਮ ਜਿਹੜੀ ਪੈਂਦੀ ਆ ਉਹ ਇਹ ਹੈ, ਜਿਹੜਾ ਰੇਹੜੀ ਲਈ ਆ ਰਿਹਾ ਉਹ ਸੜਕ ਦੇ ਕੰਢੇ ਖੜ੍ਹ ਕੇ ਚਾਹੇ ਅੱਧਾ ਘੰਟਾ ਖੜ੍ਹੇ ਹੋ, ਉਹ ਫਰੂਟ ਵੇਚਦਾ ਜਾਂ ਸਬਜ਼ੀ ਵੇਚਦਾ। ਕਾਰ ਵਾਲਾ ਆ ਕੇ ਸੜਕ ਦੇ ਉੱਤੇ ਕਾਰ ਰੋਕਦਾ, ਉੱਥੇ ਹੀ ਬੈਠਾ ਉਹ ਕਾਰ ਦੇ ਵਿੱਚੇ ਬੈਠਾ ਫਰੂਟ ਲੈ ਰਿਹਾ, ਵਿੱਚੇ ਬੈਠਾ ਸਬਜ਼ੀ ਲੈ ਰਿਹਾ, ਰੇਹੜੀ ਵਾਲਾ ਕੰਢੇ ਤੇ ਖੜਾ ਸੜਕ ਦੇ। ਉਹ ਟ੍ਰੈਫਿਕ ਦਾ ਮਸਲਾ ਅਸਲ, ਦੁਕਾਨਦਾਰ ਮਸਲਾ ਨਹੀਂ ਹੈਗੇ, ਪਰ ਅਸੀਂ ਦੁਕਾਨਦਾਰ ਕੋਆਪਰੇਟ ਕਰਾਂਗੇ। ਟ੍ਰੈਫਿਕ ਸਾਡੇ ਲਈ ਵੀ ਉਹ ਨਹੀਂ, ਸਾਡਾ ਹੀ ਲੋਕ ਨੇ, ਸਾਡੇ ਹੀ ਭਰਾ ਨੇ, ਸਾਡੀ ਸਾਰਾ ਅਸੀਂ ਉਹਦੇ 'ਚ ਦੁਕਾਨਦਾਰ ਸਾਰੇ ਕੋਆਪਰੇਟ ਕਰਾਂਗੇ। ਇਹ ਸਾਨੂੰ ਕੋਆਪਰੇਟ ਕਰ ਰਹੇ ਨੇ, ਅਸੀਂ ਇਹਨਾਂ ਨੂੰ ਕਰਾਂਗੇ।
ਜਿਹੜੇ ਪੰਜ ਪੰਜ ਸੌ ਰੁਪਏ ਰੇਹੜੀਆਂ ਤੋਂ ਲੈਂਦੇ ਨੇ ਪਿੱਛੇ ਮੂਹਰੇ ਦੁਕਾਨਾਂ ਤੇ ਖੜਾ ਕੇ ਰੇਹੜੀਆਂ,
ਉਹ ਅੱਗੇ ਤੋਂ ਨਹੀਂ। ਮੈਂ ਇਹ ਮੈਂ ਤੁਹਾਨੂੰ ਰਿਕਵੈਸਟ ਕਰੀ ਵੀ ਉਹ ਜਿਹੜੇ ਲੈਂਦੇ ਸੀ, ਉਹ ਮਤਲਬ ਜਿਹੜਾ ਬਾਹਰ ਖੜਦਾ ਉਹ ਅੱਗੇ ਤੇ ਨਹੀਂ ਖੜੂਗਾ, ਉਹ ਦੇਖਣਗੇ ਇਹ ਆਪਣਾ।
ਠੀਕ ਹੈ ਜੀ।
KHANNA ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।